ਮਹਾਰਾਜ ਨੇ ਦੂਜੀ ਜੰਗ ਲੜੀ। ਔਰ ਸਤਿਗੁਰੂ ਪਾਤਸ਼ਾਹ ਨੂੰ ਇੱਥੇ ਕਿਉਂ ਜਾਣਾ ਪਿਆ? ਕਿੱਥੇ ਅਨੰਦਪੁਰ ਸਾਹਿਬ, ਕਿੱਥੇ ਨਦੌਣ, ਕਾਂਗੜਾ, ਹਿਮਾਚਲ। ਗੁਰੂ ਪਾਤਸ਼ਾਹ ਕਿੱਥੇ ਪਹਾੜੀ ਰਾਜੇ ਮਹਾਰਾਜ ਤੇ ਹਮਲਾਵਰ ਹੋਏ ਪਹਿਲੀ ਭੰਗਾਣੀ ਦੀ ਜੰਗ 'ਚ। ਦੂਜੀ ਵਾਰ ਜਿਹੜੀ ਜੰਗ ਲੜੀ ਮਹਾਰਾਜ ਨੇ ਨਦੌਣ ਦੀ, ਉਸ ਵਕਤ ਮਹਾਰਾਜ ਤੇ ਕੋਈ ਹਮਲਾਵਰ ਨਹੀਂ ਹੋਇਆ। ਫਿਰ ਸਤਿਗੁਰੂ ਪਾਤਸ਼ਾਹ ਨੇ ਜੰਗ ਕਿਉਂ ਲੜੀ? ਮਹਾਰਾਜ ਇਹਨਾਂ ਪਹਾੜੀਆਂ ਦੀ ਮਦਦ ਵਾਸਤੇ ਗਏ। ਜਦੋਂ ਮਹਾਰਾਜ ਦੇ ਚਰਨਾਂ ਤੇ ਡਿੱਗ ਪਏ ਆ ਕੇ, ਤੇ ਸਤਿਗੁਰੂ ਪਾਤਸ਼ਾਹ ਇਹਨਾਂ ਦੀ ਮਦਦ ਲਈ ਗਏ। ਉਹ ਇਤਿਹਾਸ ਮੈਂ ਆਰੰਭ ਕੀਤਾ। ਚੱਲ ਰਹੀ ਲੜੀ ਦੇ ਵਿੱਚ ਇਤਿਹਾਸ ਆਪਾਂ ਸਰਵਣ ਕੀਤਾ ਕਿ ਜਦੋਂ ਕਾਂਗੜੇ ਦੇ ਨੇੜੇ ਪੈਂਦੀਆਂ ਰਿਆਸਤਾਂ, ਜਿਨ੍ਹਾਂ ਵਿੱਚ ਇੱਕ ਕਟੋਚ ਰਿਆਸਤ ਹੈ, ਇੱਕ ਬਿੱਜੜਵਾਲ ਰਿਆਸਤ ਹੈ, ਇਹਨਾਂ ਦੋਵਾਂ ਰਿਆਸਤਾਂ ਦੇ ਰਾਜੇ ਕਿਰਪਾਲ ਚੰਦ, ਕਿਰਪਾਲ ਚੰਦ ਤੋਂ ਦੂਜੇ ਬੰਨੇ ਦਇਆਲ ਚੰਦ ਬਿੱਜੜਵਾਲ ਰਿਆਸਤ ਦਾ ਰਾਜਾ ਹੈ। ਔਰ ਔਰੰਗਜ਼ੇਬ ਬਾਦਸ਼ਾਹ ਦੇ ਭੇਜਿਆ ਜਰਨੈਲ, ਪਹਿਲਾਂ ਮੀਆਂ ਖਾਂ ਭੇਜਿਆ, ਮੀਆਂ ਖਾਂ ਨੇ ਲਾਹੌਰ ਤੋਂ ਅਲਫ ਖਾਂ ਨੂੰ ਭੇਜ ਦਿੱਤਾ। ਕਾਹਦੇ ਲਈ ਭੇਜਿਆ? ਕਿ ਇਹਨਾਂ ਪਹਾੜੀ ਰਾਜਿਆਂ ਤੋਂ ਟੈਕਸ ਇਕੱਠਾ ਕਰਕੇ ਲਿਆਓ। ਸਮੇਂ ਦੀ ਸਰਕਾਰ ਉਸ ਵਕਤ ਟੈਕਸ ਇਸ ਤਰ੍ਹਾਂ ਇਕੱਠਾ ਕਰਦੀ ਸੀ। ਉਹਨੇ ਜਿਹੜੇ ਰਿਆਸਤਾਂ ਦੇ ਰਾਜੇ ਆ ਉਹਨਾਂ ਨੂੰ ਆਖ ਦੇਣਾ, ਇਹਨਾਂ ਲੋਕਾਂ ਦੇ ਕੋਲੋਂ ਵੀਹ ਪੱਚੀ ਜਿੱਥੇ ਵੀ ਪਿੰਡ ਪੈਂਦੇ ਨੇ, ਇੱਕ ਰਿਆਸਤ ਮਗਰ ਜੇ ਦਸ ਪਿੰਡ ਪੈਂਦੇ ਨੇ, ਵੀਹ ਪੈਂਦੇ ਨੇ, ਉਹਨਾਂ ਵਿੱਚੋਂ ਉਹਨਾਂ ਨੇ ਟੈਕਸ ਇਕੱਠਾ ਕਰਨਾ। ਫਸਲ ਹੋਵੇ ਨਾ ਹੋਵੇ, ਉਹਨੇ ਧੌਣ ਤੇ ਗੋਡਾ ਰੱਖ ਦੇਣਾ ਕਿ ਟੈਕਸ ਲਿਆਓ ਬਈ। ਟੈਕਸ ਇਕੱਠਾ ਕਰਕੇ ਸਮੇਂ ਦੀ ਹਕੂਮਤ ਨੂੰ ਪਹੁੰਚਾਉਣਾ। ਕੁਝ ਉਹਦੇ ਵਿੱਚੋਂ ਆਪ ਰੱਖਣਾ, ਲੁੱਟਾਂ ਖੋਹਾਂ ਕਰਨੀਆਂ ਆਪਣੀਆਂ ਰਿਆਸਤਾਂ ਚਲਾਉਣ ਵਾਸਤੇ, ਕੁਝ ਸਮੇਂ ਦੀ ਹਕੂਮਤ ਨੂੰ ਪਹੁੰਚਾ ਜਾਣਾ। ਔਰ ਔਰੰਗਜ਼ੇਬ ਬਾਦਸ਼ਾਹ ਨੇ ਆਖਿਆ ਪੰਜ ਛੇ ਸਾਲ ਦਾ ਟੈਕਸ ਨਹੀਂ ਨਹੀਂ ਦਿੱਤਾ। ਉਹਨੇ ਅਲਫ ਖਾਨ ਨੂੰ, ਮੀਆਂ ਖਾਨ ਨੂੰ ਭੇਜਿਆ। ਮੀਆਂ ਖਾਨ ਨੇ ਆਪਣਾ ਅੱਗੇ ਭਤੀਜਾ ਅਲਫ ਖਾਨ ਭੇਜ ਦਿੱਤਾ। ਲਾਹੌਰ ਤੋਂ ਚੜ੍ਹਿਆ, ਮਾਰੋ ਮਾਰ ਕਰਦਾ, ਔਰ ਇਸ ਮਾਣ ਵਿੱਚ ਸੀ ਕਿ ਟੈਕਸ ਇਕੱਠਾ ਕਰਾਂਗਾ, ਨਾਲੇ ਲੁੱਟਾਂ ਖੋਹਾਂ ਆਪ ਕਰਾਂਗਾ। ਪਿੰਡਾਂ ਵਿੱਚੋਂ ਲੰਘਦੇ ਲੰਘਦੇ ਜਾਂਦੇ ਜਾਂਦੇ ਇਹ ਲੁੱਟਾਂ ਖੋਹਾਂ ਵੀ ਕਰਦੇ ਨੇ, ਕਿਉਂਕਿ ਸਮੇਂ ਦੀ ਹਕੂਮਤ ਦਾ ਡਰ ਹੈ ਲੋਕਾਂ ਨੂੰ। ਔਰ ਜਿੱਥੇ ਇੰਨੀ ਫੌਜ ਨੇ ਆ ਕੇ ਟਿਕ ਜਾਣਾ, ਦਸ ਵੀਹ ਹਜ਼ਾਰ ਫੌਜ ਨੇ, ਉਹਨੇ ਤਬਾਹੀ ਮਚਾ ਦੇਣੀ ਪਿੰਡਾਂ ਵਿੱਚ, ਉੱਤੋਂ ਲੁੱਟਾਂ ਖੋਹਾਂ ਵੀ ਕਰਨੀਆਂ, ਫਸਲਾਂ ਵੀ ਵੱਢਣੀਆਂ। ਔਰ ਇਤਿਹਾਸ ਕਹਿੰਦਾ ਇਹ ਕਾਂਗੜੇ ਦੇ ਨੇੜੇ ਪਹੁੰਚਦਾ। ਪਹੁੰਚਣ ਤੋਂ ਬਾਅਦ ਇਹਨੇ ਆਰੰਭਤਾ ਉੱਥੋਂ ਹੀ ਕੀਤੀ। ਇਹਨੇ ਸੁਨੇਹਾ ਭੇਜ ਦਿੱਤਾ ਕਿਰਪਾਲ ਚੰਦ ਨੂੰ ਕਿ ਟੈਕਸ ਇਕੱਠਾ ਕਰੋ ਤੇ ਇਕੱਠਾ ਕਰਕੇ ਮੇਰੇ ਕੋਲ ਲਿਆਓ। ਪੰਜ ਛੇ ਸਾਲ ਦਾ ਟੈਕਸ ਤੁਹਾਡੇ ਕੋਲ ਹੈ ਪਹਾੜੀ ਰਾਜਿਆਂ ਕੋਲ, ਔਰੰਗਜ਼ੇਬ ਬਾਦਸ਼ਾਹ ਦਾ ਭੇਜਿਆ ਆਇਆ ਔਰ ਦਿੱਲੀ ਦਾ ਸਮਰਾਟ, ਜੇ ਨਾ ਤੁਸੀਂ ਟੈਕਸ ਭੇਜੋਗੇ ਤੇ ਮੇਰੇ ਗੁੱਸੇ ਦਾ ਤੇ ਦਿੱਲੀ ਦੇ ਸਮਰਾਟ ਦੇ ਗੁੱਸੇ ਦਾ ਸ਼ਿਕਾਰ ਹੋਣਾ ਪਏਗਾ।
ਹੁਣ ਕਿਰਪਾਲ ਚੰਦ, ਇਹ ਜਿਹੜੇ ਰਾਜੇ ਨੇ, ਆਮ ਲੋਕਾਂ ਤੇ ਤਾਂ ਹਕੂਮਤ ਕਰਦੇ ਨੇ, ਪਰ ਜਦੋਂ ਕੋਈ ਮੁਗਲੀਆ ਹਕੂਮਤ ਚੜ੍ਹ ਕੇ ਆ ਜਾਂਦੀ, ਫਿਰ ਇਹਨਾਂ ਦੀਆਂ ਲੱਤਾਂ ਕੰਬਣ ਲੱਗ ਜਾਂਦੀਆਂ ਸਨ। ਔਰ ਇਹਨਾਂ ਦੇ ਕੋਲ ਆਪਣੀ ਆਪਣੀ ਫੌਜ ਵੀ ਹੈ, ਪਰ ਇਹ ਇਕੱਠੇ ਨਾ ਹੋ ਸਕੇ, ਇਹਨਾਂ ਵਿੱਚ ਪਾੜਾ ਹੀ ਰਿਹਾ। ਇਤਿਹਾਸ ਕਹਿੰਦਾ ਕਿਰਪਾਲ ਚੰਦ ਨੇ ਆਖਿਆ, ਇਹ ਟੈਕਸ ਮੈਂ ਇਕੱਠਾ ਕਿਵੇਂ ਕਰਾਂਗਾ? ਟੈਕਸ ਬਹੁਤਾ ਏ, ਇਹ ਟੈਕਸ ਦੇ ਕਿਵੇਂ ਸਕਾਂਗਾ? ਔਰ ਇਹਨੇ ਆਪਣੇ ਨਾਲ ਇੱਕ ਜੁੰਡੀ ਦਾ ਯਾਰ ਬਿੱਜੜਵਾਲ ਰਿਆਸਤ ਦਾ ਰਾਜਾ ਜੋੜ ਲਿਆ, ਦਿਆਲ ਚੰਦ। ਦੋਵੇਂ ਇਕੱਠੇ ਹੋਏ, ਸਲਾਹਾਂ ਕਰਦੇ ਨੇ। ਦਿਆਲ ਚੰਦ ਤੇ ਕਿਰਪਾਲ ਚੰਦ ਆਖਦਾ ਕਿ ਇਹਦੇ ਨਾਲੋਂ ਜਿਹੜੇ ਬਾਕੀ ਰਾਜੇ ਐ, ਉਹ ਟੈਕਸ ਦੇਣ ਜਾਂ ਨਾ ਦੇਣ, ਟੈਕਸ ਸਾਡੇ ਕੋਲ ਵੀ ਦਿੱਤਾ ਨਹੀਂ ਜਾਣਾ। ਔਰ ਦੂਜੇ ਬੰਨੇ ਅਲਫ ਖਾਂ ਹਮਲਾ ਕਰੇਗਾ, ਹਮਲੇ ਦਾ ਮੁਕਾਬਲਾ ਅਸੀਂ ਕਰ ਨਹੀਂ ਸਕਦੇ, ਇਹਨਾਂ ਦੀਆਂ ਆਪਣੀਆਂ ਲੱਤਾਂ ਵਿੱਚ ਜਾਨ ਨਹੀਂ। ਦੋਵਾਂ ਨੇ ਸਲਾਹ ਕੀਤੀ ਕਿ ਆਈ ਬਲਾ ਕਿਸੇ ਹੋਰ ਦੇ ਗਲ ਪਾ ਦਈਏ। ਹੁਣ ਇਹ ਆਖਦੇ ਨੇ ਭੀਮ ਚੰਦ ਪ੍ਰਮੁੱਖ ਰਾਜਾ ਏ ਕਹਿਲੂਰ ਦਾ, ਉਹਦੇ ਕੋਲ ਕਹਿਲੂਰ ਰਿਆਸਤ ਹੈ, ਇੱਕੀ ਰਾਜੇ ਉਹਦੇ ਥੱਲੇ ਹੀ ਕੰਮ ਕਰਦੇ ਸਨ, ਬਾਈਆਂ ਚੋਂ ਬਾਈਵਾਂ ਆਪ ਸੀ, ਇੱਕੀ ਉਹਦੇ ਥੱਲੇ ਕੰਮ ਕਰਦੇ ਨੇ। ਇਹਨਾਂ ਨੇ ਸਲਾਹ ਬਣਾਈ ਕਿ ਅਲਫ ਖਾਨ ਨੂੰ ਭੀਮ ਚੰਦ ਵੱਲ ਭੇਜੀਏ, ਉਹਨੂੰ ਆਖ ਦਈਏ ਕਿ ਭੀਮ ਚੰਦ ਦੇ ਕੋਲ ਸਾਰਿਆਂ ਦਾ ਕੰਟਰੋਲ ਹੈ, ਸਾਰਿਆਂ ਦਾ ਟੈਕਸ ਹੀ ਉਹਦੇ ਕੋਲ ਹੈ, ਤੇ ਇਸ ਕਰਕੇ ਇਕੱਲੇ ਭੀਮ ਚੰਦ ਨੂੰ ਫੜੋ, ਉਹਦੇ ਕੋਲੋਂ ਟੈਕਸ ਲੈ ਲਓ ਔਰ ਸਾਡੀ ਜਾਨ ਛੁੱਟੇ, ਆਈ ਬਲਾ ਭੀਮ ਚੰਦ ਦੇ ਗਲ ਪਾਈਏ। ਇਕੱਠੇ ਹੋਏ, ਇਕੱਠੇ ਹੋ ਕੇ ਕੁਝ ਨਜ਼ਰਾਨੇ ਲਏ ਨਹੀਂ, ਤੋਹਫੇ ਲਏ, ਅਲਫ ਖਾਨ ਨੂੰ ਜਾ ਕੇ ਦਿੱਤੇ ਔਰ ਨਾਲੇ ਸੀਸ ਝੁਕਾਏ ਅਲਫ ਖਾਨ ਦੇ ਮੋਹਰੇ, ਝੁਕ ਗਏ। ਉਹਨੂੰ ਝੁਕ ਝੁਕ ਕੇ ਸਲਾਮਾਂ ਕਰਦੇ ਨੇ। ਅਲਫ ਖਾਨ ਨੇ ਆਖਿਆ, ਉਹ ਸਲਾਮਾਂ ਦੀ ਲੋੜ ਨਹੀਂ, ਟੈਕਸ ਕਿੱਥੇ ਆ? ਪੰਜ ਛੇ ਸਾਲ ਦਾ ਟੈਕਸ ਹੈ ਤੇ ਟੈਕਸ ਇਕੱਠਾ ਕਰਕੇ ਲਿਆਓ। ਕਿਰਪਾਲ ਚੰਦ, ਦਿਆਲ ਚੰਦ ਦੋਵੇਂ ਆਖਦੇ ਨੇ, ਇੱਕ ਵਾਰ ਸਾਡੀ ਗੱਲ ਸੁਣੋ, ਅਸਲ ਵਿੱਚ ਟੈਕਸ ਸਾਰਾ ਭੀਮ ਚੰਦ ਦੇ ਕੋਲ ਹੈ, ਪ੍ਰਮੁੱਖ ਰਾਜਾ ਏ, ਅਸੀਂ ਤਾਂ ਉਹਦੇ ਥੱਲੇ ਕੰਮ ਕਰਦੇ ਹਾਂ। ਜੇ ਭੀਮ ਚੰਦ ਟੈਕਸ ਦੇ ਗਿਆ ਤੇ ਸਾਰੇ ਰਾਜਿਆਂ ਨੇ ਆਪੇ ਟੈਕਸ ਦੇ ਦੇਣਾ, ਕੱਲੇ ਕੱਲੇ ਕੋਲ ਤੁਹਾਨੂੰ ਜਾਣ ਦੀ ਲੋੜ ਹੀ ਨਹੀਂ ਪੈਣੀ। ਇਸ ਕਰਕੇ ਅਸੀਂ ਤਾਂ ਆਪ ਤੁਹਾਡੀ ਮਦਦ ਕਰਨਾ ਚਾਹੁੰਦੇ ਹਾਂ। ਆਏ ਹਮਲਾਵਰ ਦੀ ਝੋਲੀ ਵਿੱਚ ਪੈ ਗਏ। ਚਾਹੀਦਾ ਇਹ ਸੀ ਆਪਣੇ ਨਾਲ ਦੇ ਸਾਥੀਆਂ ਦੇ ਨਾਲ ਇਕੱਠੇ ਹੁੰਦੇ, ਬਾਈ ਦੇ ਬਾਈ ਰਾਜੇ ਕਿਤੇ ਖੜ ਜਾਂਦੇ, ਕੱਲੇ ਕੱਲੇ ਕੋਲ ਬੇਸ਼ੁਮਾਰ ਫੌਜ ਸੀ, ਮੁਗਲੀਆ ਹਕੂਮਤ ਦੀਆਂ ਜੜ੍ਹਾਂ ਪੁੱਟ ਸਕਦੇ ਸਨ, ਪਰ ਆਪਣੀਆਂ ਆਪਣੀਆਂ ਰਿਆਸਤਾਂ ਬਚਾਉਣ ਵਾਸਤੇ ਖਿਲਰੇ ਫਿਰਦੇ ਸਨ। ਇਤਿਹਾਸ ਕਹਿੰਦਾ ਦੋਵਾਂ ਨੇ ਆਖਿਆ, ਅਲਫ ਖਾਂ ਅਸੀਂ ਤਾਂ ਤੇਰੇ ਮਦਦਗਾਰ ਬਣਾਂਗੇ, ਅਸੀਂ ਤੇਰੇ ਨਾਲ ਆ, ਔਰ ਤੂੰ ਹਮਲਾ ਕਰ। ਜੇ ਭੀਮ ਚੰਦ ਟੈਕਸ ਦੇਣ ਨੂੰ ਮੰਨਦਾ ਤੇ ਠੀਕ ਹੈ, ਨਹੀਂ ਹਾਏ ਹਰ ਪਲ ਹਰ ਵਕਤ ਆਪਾਂ ਤੇਰੇ ਨਾਲ ਖੜੇ ਆ। ਉਹਦੀ ਝੋਲੀ ਵਿੱਚ ਪੈ ਗਏ। ਅਲਫ ਖਾਨ ਨੇ ਆਖਿਆ, ਜਦੋਂ ਦੋਵੇਂ ਹੀ ਕਹਿ ਰਹੇ ਨੇ ਫਿਰ ਠੀਕ ਹੈ। ਉਹਨੇ ਆਪ ਇੱਕ ਚਿੱਠੀ ਲਿਖੀ, ਚਿੱਠੀ ਏਲਚੀ ਦੇ ਕੋਲ ਦਿੱਤੀ ਤੇ ਆਖਿਆ, ਕਲੂਰ ਰਿਆਸਤ ਵਿੱਚ ਜਾ ਜਾ ਭੀਮ ਚੰਦ ਨੂੰ ਇਹ ਚਿੱਠੀ ਦੇ ਕਿ ਅਲਫ ਖਾਂ ਆਇਆ, ਦਿੱਲੀ ਹਕੂਮਤ ਦਾ ਹੁਕਮ ਹੈ ਕਿ ਸਾਰਾ ਟੈਕਸ ਇਕੱਠਾ ਕਰਕੇ ਪਹੁੰਚਾਇਆ ਜਾਏ। ਜਦੋਂ ਏਲਚੀ ਪਹੁੰਚਦਾ ਭੀਮ ਚੰਦ ਦੇ ਕੋਲ, ਹੁਣ ਭੀਮ ਚੰਦ ਅਨੰਦਪੁਰ ਸਾਹਿਬ ਦੇ ਪਿਛਲੇ ਵਾੜੇ ਦੂਰ ਪਹਾੜੀਆਂ ਨੂੰ ਚੀਰ ਕੇ ਬਿਲਾਸਪੁਰ ਔਰ ਉੱਥੇ ਹੀ ਕਹਿਲੂਰ ਰਿਆਸਤ ਹੈ। ਭੀਮ ਚੰਦ ਸਲਾਹਾਂ ਕਰਦਾ ਹੈ ਆਪਣੇ ਨਾਲ ਦੇ ਸਾਥੀਆਂ ਦੇ ਨਾਲ। ਜਸਵਾਰ ਦਾ ਰਾਜਾ ਹੈ, ਜਸਵਾਰ ਵੀ ਇੱਕ ਰਿਆਸਤ ਹੈ, ਜਸਰੋਟ ਇੱਕ ਰਿਆਸਤ ਹੈ, ਡਡਵਾਲ ਰਿਆਸਤ ਹੈ। ਇਹ ਜਦੋਂ ਇਤਿਹਾਸ ਨੂੰ ਪੜ੍ਹੋਗੇ ਰਿਆਸਤਾਂ ਤੁਹਾਨੂੰ ਮਿਲਣਗੀਆਂ। ਕੁਝ ਰਿਆਸਤਾਂ ਮੈਂ ਵੇਖੀਆਂ ਨਹੀਂ, ਔਰ ਜਿਨ੍ਹਾਂ ਦੇ ਵਿੱਚ ਡਡਵਾਲੀਆ ਰਾਜਾ, ਇਹਨਾਂ ਨੂੰ ਇਕੱਠੇ ਕੀਤਾ ਇਹਨੇ। ਏਲਚੀ ਪਹੁੰਚਿਆ, ਚਿੱਠੀ ਪੜ੍ਹੀ, ਪੜ੍ਹਨ ਤੋਂ ਬਾਅਦ ਇਹਨੇ ਆਪਣੇ ਸਾਥੀ ਇਕੱਠੇ ਕੀਤੇ। ਆਖਦਾ ਆ ਟੈਕਸ, ਇੰਨਾ ਟੈਕਸ ਆਪਾਂ ਕਿਵੇਂ ਪੁਜਾਵਾਂਗੇ, ਇਸ ਕਰਕੇ ਕਿਉਂ ਨਾ ਇਕੱਠੇ ਹੋਈਏ, ਅਲਫ ਖਾਂ ਦੇ ਨਾਲ ਹਮ ਟੱਕਰ ਲਈਏ। ਭੀਮ ਚੰਦ ਨੇ ਥੋੜਾ ਜਿਹਾ ਭਾਰ ਝੱਲਿਆ ਇਹਦੀਆਂ ਲੱਤਾਂ ਨੇ। ਆਖਦਾ ਇਕੱਠੇ ਹੋਵੋ, ਇਕੱਠੇ ਹੋ ਕੇ ਅਲਫ ਖਾਂ ਦੇ ਨਾਲ ਟੱਕਰ ਲੈਂਦੇ ਆ ਔਰ ਵੇਖਦੇ ਆ ਅਲਫ ਖਾਂ ਕਿੰਨੀ ਕੁ ਦੇਰ ਰੁਕਦਾ ਹੈ। ਟੈਕਸ ਕੋਈ ਨਹੀਂ ਦੇਵਾਂਗੇ ਅਲਫ ਖਾਂ ਨੂੰ। ਇਹਨਾਂ ਨੇ ਫੈਸਲਾ ਕਰ ਲਿਆ। ਕਰਨ ਤੋਂ ਬਾਅਦ ਭੀਮ ਚੰਦ, ਜਸਵਾਰ ਦਾ ਰਾਜਾ, ਜਸਰੋਟ ਦਾ, ਡਡਵਾਲ ਦਾ ਇਕੱਠੇ ਹੋਏ, ਆਪਣੀ ਆਪਣੀ ਫੌਜ ਲਈ ਚੱਲ ਪਏ। ਪਹਾੜੀਆਂ ਚੀੜਦੇ ਨੇੜੇ ਆਣ ਪਹੁੰਚੇ। ਪਤਾ ਅਲਫ ਖਾਨ ਨੂੰ ਵੀ ਲੱਗ ਗਿਆ। ਏਲਚੀ ਜਦੋਂ ਵਾਪਸ ਪਰਤਿਆ, ਉਹਨੇ ਸੁਨੇਹਾ ਦਿੱਤਾ, ਭੀਮ ਚੰਦ ਮੁੱਕਰ ਗਿਆ ਟੈਕਸ ਦੇਣ ਤੋਂ। ਉਹ ਆਖਦਾ ਟੈਕਸ ਨਹੀਂ ਦੇਵਾਂਗਾ ਤੇ ਹਮਲੇ ਦਾ ਮੁਕਾਬਲਾ ਕਰਾਂਗਾ। ਜੇ ਅਲਫ ਖਾਂ ਚੜ੍ਹ ਕੇ ਵੀ ਆਇਆ ਤੇ ਅਲਫ ਖਾਂ ਨੂੰ ਸਾਡੇ ਨਾਲ ਟਕਰਾਣਾ ਪਏਗਾ, ਫਿਰ ਵੇਖਾਂਗੇ ਕਿਹਦੀ ਜਿੱਤ ਹੁੰਦੀ ਹੈ। ਅਲਫ ਖਾਂ ਬੜਾ ਗੁੱਸੇ ਵਿੱਚ ਭੜਕ ਉੱਠਿਆ। ਉਹਨੇ ਆਖਿਆ, ਕਮਾਲ ਹੈ, ਇਹ ਭੀਮ ਚੰਦ ਸਾਡੇ ਥੱਲੇ ਕੰਮ ਕਰਨ ਵਾਲੇ ਰਾਜੇ ਇੰਨੇ ਹੰਕਾਰੀ ਹੋਏ ਪਏ ਨੇ, ਔਰ ਅਲਫ ਖਾਂ ਆਖਦਾ ਇਹਦੇ ਨਾਲ ਟੱਕਰ ਲਵਾਂਗੇ। ਦੋਵਾਂ ਰਾਜਿਆਂ ਨੂੰ ਨਾਲ ਜੋੜ ਲਿਆ। ਕਿਰਪਾਲ ਚੰਦ ਉਹ ਪਹਿਲੇ ਹੀ ਨਾਲ ਸਨ, ਦਿਆਲ ਚੰਦ। ਉਹਨਾਂ ਨੇ ਆਖਿਆ, ਹਜ਼ੂਰ ਤੁਸੀਂ ਮੋਹਰੇ ਹੋ, ਅਸੀਂ ਤੁਹਾਡੇ ਮਗਰ ਹੀ ਹਾਂ। ਵੈਸੇ ਮਗਰ ਹੀ ਰਹਿੰਦੇ ਸੀ, ਮੋਹਰੇ ਕਦੇ ਹੋਏ ਨਹੀਂ। ਅਨੰਦਪੁਰ ਸਾਹਿਬ ਤੇ ਵੀ ਜਿੰਨੇ ਹਮਲੇ ਹੋਏ ਇਹ ਮਗਰੇ ਹੀ ਰਹੇ, ਮੋਹਰੇ ਹੋ ਕੇ ਲੜਨ ਦੀ ਇਹਨਾਂ ਵਿੱਚ ਤਾਕਤ ਨਹੀਂ ਸੀ। ਇਤਿਹਾਸ ਕਹਿੰਦਾ ਇੱਧਰ ਭੀਮ ਚੰਦ ਫੌਜ ਲੈ ਕੇ ਹੰਕਾਰ ਵਿੱਚ ਮੱਤਾ ਹੋਇਆ। ਇਹ ਵੀ ਸਰੂੜ ਵਿੱਚ ਹੈ ਕਿ ਅਲਫ ਖਾਂ ਚੜ੍ਹ ਕੇ ਆਇਆ, ਕੋਈ ਗੱਲ ਨਹੀਂ, ਮੇਰੇ ਨਾਲ ਦੋ ਤਿੰਨ ਰਾਜੇ ਹੋਰ ਨੇ, ਹੋਰ ਪਹਾੜੀਆਂ ਦੀ ਫੌਜ ਇਕੱਠੀ ਕਰਾਂਗਾ, ਚੱਲਦਾ ਚੱਲਦਾ ਟੱਕਰ ਲੈ ਲਵਾਂਗੇ। ਭੀਮ ਚੰਦ ਲੈ ਕੇ ਨਾਲ ਦੇ ਰਾਜਿਆਂ ਨੂੰ ਜਿਵੇਂ ਮੁਕਾਬਲਾ ਕਰਨ ਵਾਸਤੇ ਪੂਰੀ ਤਿਆਰੀ ਕਰਕੇ ਚੱਲਿਆ, ਉਹ ਲਾਈਨਾਂ ਜਥੀ ਦੀ ਜਵਾਨੀ।
ਹੋ ਹੋ ਉਹ ਖਬਰ ਹੋਈ ਕਹਿਲੂਰੀਏ ਕਰ ਲਈ ਤਿਆਰੀ, ਖਬਰ ਹੋਈ ਕਹਿਲੂਰੀਏ ਕਰ ਲਈ ਤਿਆਰੀ, ਖਬਰ ਹੋਈ ਕਹਿਲੂਰੀਏ ਕਰ ਲਈ ਤਿਆਰੀ, ਖਬਰ ਹੋਈ ਕਹਿਲੂਰੀਏ, ਖਬਰ ਹੋਈ ਕਹਿਲੂਰੀਏ ਕਰ ਲਈ ਤਿਆਰੀ, ਖਬਰ ਹੋਈ ਕਹਿਲੂਰੀਏ ਕਰ ਲਈ ਤਿਆਰੀ। ਇਹ ਕੱਟ ਕਰ ਲਈ ਉਸ ਨੇ ਝੱਟ ਸੈਨਾ ਸਾਰੀ, ਇਕੱਠੀ ਕਰ ਲਈ, ਉਹ ਇਕੱਠੀ ਕਰ ਲਈ ਉਸ ਨੇ ਝੱਟ ਸੈਨਾ ਸਾਰੀ, ਇਕੱਠੀ ਕਰ ਲਈ ਉਸ ਨੇ ਝੱਟ ਸੈਨਾ ਸਾਰੀ, ਇਕੱਠੀ ਕਰ ਲਈ ਉਸ ਨੇ ਝੱਟ ਸੈਨਾ ਸਾਰੀ, ਓ ਇਕੱਠੀ ਕਰ ਲਈ ਉਸ ਨੇ ਝੱਟ ਸੈਨਾ ਸਾਰੀ।
ਹੋਰ ਬੁਲਾ ਲੈ ਮਦਤੀ ਹੋ ਹੋਰ ਬੁਲਾ ਲੈ ਮਦਤੀ ਮਿੱਤਰ ਹਿਤਕਾਰੀ, ਹੋਰ ਬੁਲਾ ਲੈ ਮਦਤੀ ਮਿੱਤਰ ਹਿਤਕਾਰੀ।
ਹੋਰ ਬੁਲਾ ਲੈ ਮਦਤੀ ਮਿੱਤਰ ਹਿਤਕਾਰੀ, ਓ ਹੋਰ ਬੁਲਾ ਲੈ ਮਦਤੀ ਮਿੱਤਰ ਹਿਤਕਾਰੀ।
ਉਹ ਰਾਜੇ ਆਂਢ ਗਵਾਂਢ ਦੇ ਸਭ ਸ਼ਸਤਰ ਧਾਰੀ, ਰਾਜੇ ਆਂਢ ਗਵਾਂਢ ਦੇ ਸਭ ਸ਼ਸਤਰ ਧਾਰੀ।
ਹੋਰ ਦੇ ਗਵਾਂਢ ਦੇ ਹੋ ਹੋ ਰਾਜੇ ਆਂਢ ਗਵਾਂਢ ਦੇ ਸਭ ਸ਼ਸਤਰ ਧਾਰੀ, ਓ ਰਾਜੇ ਆਂਢ ਗਵਾਂਢ ਦੇ ਸਭ ਸ਼ਸਤਰ ਧਾਰੀ।
ਵਾਹ ਬਈ ਵਾਹ।
ਔਰ ਰਾਜ ਭਗਤ ਕਈ ਚੌਧਰੀ ਹੋ। ਰਾਜ ਭਗਤ ਕਈ ਚੌਧਰੀ ਫੜ ਲੈ ਵੰਗਾਰੀ। ਰਾਜ ਭਗਤ ਕਈ ਚੌਧਰੀ ਫੜ ਲੈ ਵੰਗਾਰੀ।
ਰਾਜ ਭਗਤ ਕਈ ਚੌਧਰੀ ਫੜ ਲੈ ਬੰਗਾਰੀ। ਓ ਰਾਜ ਭਗਤ ਕਈ ਚੌਧਰੀ ਫੜ ਲੈ ਬੰਗਾਰੀ।
ਮੱਲ ਲੈ ਉਸ ਮੋਰਚੇ ਲੈ ਲਸ਼ਕਰ ਭਾਰੀ। ਮੱਲ ਲੈ ਉਸ ਮੋਰਚੇ ਲੈ ਲਸ਼ਕਰ ਭਾਰੀ।
ਓ ਮੱਲ ਲੈ ਉਸ ਮੋਰਚੇ ਲੈ ਸ਼ਸਤਰ ਭਾਰੀ। ਮੱਲ ਲੈ ਉਸ ਮੋਰਚੇ। ਓ ਮੱਲ ਲੈ ਉਸ ਮੋਰਚੇ ਲੈ ਸ਼ਸਤਰ ਭਾਰੀ। ਓ ਮੱਲ ਲੈ ਉਸ ਮੋਰਚੇ ਲੈ ਸ਼ਸਤਰ ਭਾਰੀ। ਓ ਓ ਹੋ।